ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਅੱਜ ਅਸੀਂ ਪਹੁੰਚੇ ਜੀ ਹੇਡੋਂ ਪਿੰਡ ਦੇ ਵਿੱਚ ਬਾਬਾ ਮਨੋਹਰ ਜੀ ਦੀ ਜਗ੍ਹਾ ਤੇ। ਆਹ ਦੇਖੋ ਜੀ, ਬਾਬਾ ਮਨੋਹਰ ਜੀ ਦੀ ਜਗ੍ਹਾ ਬਣੀ ਹੋਈ ਆ ਔਰ ਆਹ ਗੇਟ ਆ ਤੇ ਸ਼ੇਰ ਬਣੇ ਹੋਏ ਨੇ ਗੇਟ ਤੇ। ਇਹ ਬਾਬਾ ਮਨੋਹਰ ਜੀ ਦੀ ਜਗ੍ਹਾ ਜੀ ਖਮਾਣੋ ਔਰ ਸਮਰਾਲੇ ਦੇ ਜਿਹੜਾ ਚੰਡੀਗੜ੍ਹ ਹਾਈਵੇ ਆ, ਸਮਰਾ ਖਮਾਣੋ ਔਰ ਸਮਰਾਲੇ ਦੇ ਸੈਂਟਰ ਦੇ ਵਿੱਚ ਆ ਇਹ। ਇਹ ਬਹੁਤ ਪਹੁੰਚੇ ਹੋਏ ਮਹਾਂਪੁਰਸ਼ ਹੋਏ ਨੇ ਬਾਬਾ ਮਨੋਹਰ ਜੀ। ਆ ਦੇਖੋ ਜੀ, ਤੁਹਾਨੂੰ ਦਿਖਾਉਂਦੇ ਆ ਅਸੀਂ, ਬਹੁਤ ਪਹੁੰਚੇ ਹੋਏ ਇੱਥੇ। ਕਿਸੇ ਦੇ ਮੌਕੇ ਅੱਟਣ ਵਗੈਰਾ ਜਾਂ ਹੋਰ ਕਿਸੇ ਦੇ ਹੁੰਦਾ ਤਾਂ ਨੂਨ ਝਾੜੂ ਸੁੱਖ ਸੁੱਖ ਦੇ ਆ ਚੜ੍ਹਾ ਜਾਂਦੇ ਆ ਆਰਾਮ ਆਉਣ 'ਤੇ, ਅਤੇ ਆਪਣੇ ਆਪ ਇਹ ਮੌਕੇ ਅੱਟਣ ਖਤਮ ਹੋ ਜਾਂਦੇ ਨੇ। ਬਾਕੀ ਹੋਰ ਵੀ ਸੁੱਖਾਂ ਵਾਰਾਂ ਆਉਂਦੀਆਂ ਨੇ ਇੱਥੇ। ਕਰੋ ਜੀ ਦਰਸ਼ਨ ਬਾਬਾ ਮਨੋਹਰ ਜੀ ਦੇ। ਇਹ ਸਮਰਾਲੇ ਅਤੇ ਖਮਾਣੋ ਦੇ ਸੈਂਟਰ ਵਿੱਚ ਜਗ੍ਹਾ ਇਹ। ਇਹ ਜਿਹੜਾ ਹਾਈਵੇ ਆ ਆਪਣਾ ਚੰਡੀਗੜ੍ਹ ਹਾਈਵੇ, ਇਹਦੇ ਉੱਪਰ ਇਹ ਥੋੜ੍ਹੀ ਜਿਹੀ ਪਿੱਛੇ ਹਟਵੀਂ ਜਗ੍ਹਾ। ਕਰੋ ਜੀ ਦਰਸ਼ਨ। ਆਹ ਦੇਖੋ ਜੀ, ਨੂਣ ਵੀ ਪਿਆ ਇੱਥੇ। ਆਹ ਦੇਖੋ, ਨੂਣ ਚੜ੍ਹਾਇਆ ਹੋਇਆ, ਜਿਹਦੇ ਕੋਈ ਆਰਾਮ ਆਇਆ ਆ ਨੂਣ ਚੜ੍ਹਾ ਕੇ ਗਏ ਹੋਏ ਨੇ। ਦੇਖੋ ਧਿਆਨ ਨਾਲ, ਉਹ ਝਾੜੂ ਨੇ ਜੀ। ਆਹ ਦੇਖੋ, ਝਾੜੂ ਵੀ ਚੜ੍ਹਾ ਕੇ ਗਏ ਨੇ। ਆਹ ਦੇਖੋ, ਇਹ ਨੂਣ ਝਾੜੂ ਚੜ੍ਹਾਇਆ ਹੋਇਆ, ਜਿਹਨੇ ਜਦੋਂ ਕਿਸੇ ਨੂੰ ਆਰਾਮ ਆਉਂਦਾ, ਮੌਕੇ ਹਟਦੇ ਨੇ, ਅੱਟਣ ਹਟਦੇ ਨੇ, ਅਤੇ ਨੂਣ ਝਾੜੂ ਚੜ੍ਹਾ ਕੇ ਜਾਂਦੇ ਆ। ਨੂਣ ਪਿਆ ਜੀ। ਬਹੁਤ ਕਰਨੀ ਵਾਲੇ ਮਹਾਂਪੁਰਸ਼ ਹੋਏ ਨੇ ਇਹ। ਬਾਕੀ ਉੱਥੇ ਸੇਵਾਦਾਰ ਬੈਠੇ ਆ, ਉਹਨਾਂ ਨੂੰ ਪੁੱਛਦੇ ਆ, ਤੁਹਾਡੀ ਗੱਲ ਕਰਾਉਂਦੇ ਆ ਉਹਨਾਂ ਨਾਲ। ਦੇਖੋ ਜੀ ਧਿਆਨ ਨਾਲ, ਇਹ ਬਾਬਾ ਮਨੋਹਰ ਜੀ ਨੇ ਜੀ ਮੇਰੇ ਹਿਸਾਬ ਨਾਲ। ਦੇਖੋ ਜੀ, ਕਰੋ ਦਰਸ਼ਨ। ਇਹ ਜਿਨ੍ਹਾਂ ਨੇ ਸੇਵਾ ਕਰਾਈ ਹੋਈ ਹੈ ਜੀ, ਉਹਨਾਂ ਦਾ ਨਾਮ ਆ ਉਰੇ। ਕਰੋ ਜੀ ਦਰਸ਼ਨ ਧਿਆਨ ਨਾਲ। ਤੇ ਤੁਹਾਨੂੰ ਦਰਸ਼ਨ ਗੇਟ ਖੋਲ੍ਹ ਕੇ ਕਰਾ ਦਿੰਦੇ ਆ ਮਾਤਾ ਦੇ ਭਵਨ ਦੇ। ਦੇਖੋ ਜੀ, ਤੇ ਬਾਕੀ ਤੁਹਾਨੂੰ ਇੱਥੇ ਬਜ਼ੁਰਗ ਜਿਹੜੇ ਹੈਗੇ ਉਹਨਾਂ ਤੋਂ ਵੀ ਤੁਹਾਨੂੰ ਜਾਣਕਾਰੀ ਦਵਾ ਦਿੰਦੇ ਹਾਂ।
ਦੇਖੋ ਜੀ, ਕਰੋ ਦਰਸ਼ਨ। ਇਹਨਾਂ ਦੇ ਵੀ ਤੁਹਾਨੂੰ ਗੇਟ ਖੋਲ੍ਹ ਕੇ ਦਰਸ਼ਨ ਕਰਾ ਦਿੰਦੇ ਹਾਂ ਜੇ ਗੇਟ ਖੁੱਲ੍ਹਾ ਹੈ। ਅਤੇ ਬਾਬਾ ਜੀ ਦਾ ਗੇਟ ਖੁੱਲ੍ਹਾ ਆ, ਬਾਬਾ ਜੀ ਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ ਜੀ। ਬਾਬਾ ਜੀ ਦਾ ਗੇਟ ਖੁੱਲ੍ਹਾ ਹੋਇਆ। ਇਹ ਗੇਟ ਵੈਸੇ ਬੰਦ ਆ ਜੀ, ਲੋਕ ਲਾਇਆ ਹੋਇਆ ਹੈਗਾ, ਖੁੱਲ੍ਹਾ ਹੀ ਹੈ ਜੀ। ਕਰੋ ਦਰਸ਼ਨ ਧਿਆਨ ਨਾਲ। ਕਰੋ ਜੀ ਦਰਸ਼ਨ। ਕਰੋ ਜੀ ਦਰਸ਼ਨ ਧਿਆਨ ਨਾਲ ਬਾਬਾ ਜੀ ਦੇ। ਅਤੇ ਇਹਦੇ ਵੀ ਜੇ ਗੇਟ ਖੁੱਲ੍ਹਾ ਹੋਇਆ ਜੀ, ਤੁਹਾਨੂੰ ਦਰਸ਼ਨ ਪਹਿਲਾਂ ਕਰਾ ਚੁੱਕੇ ਹਾਂ। ਇੱਧਰ ਵੀ ਦੇਖੋ ਜੀ, ਇੱਧਰ ਵੀ ਤੁਹਾਨੂੰ ਖੁੱਲ੍ਹੀ ਹੋਈ ਕੁੰਡੇ ਦਰਸ਼ਨ ਕਰਾ ਦਿੰਦੇ ਹਾਂ ਜੀ। ਕਰੋ ਦਰਸ਼ਨ। ਗਲਤੀ ਨਾਲ ਕਰੋ ਜੀ ਦਰਸ਼ਨ। ਦੇਖੋ ਜੀ, ਇਹ ਜਿਹੜੀਆਂ ਥਾਵਾਂ ਨੇ, ਇੱਥੇ ਆ ਕੇ ਮਨ ਨੂੰ ਸ਼ਾਂਤੀ ਵੀ ਮਿਲਦੀ ਹੈ ਅਤੇ ਬਾਕੀ ਜਾਣਕਾਰੀ ਵੀ ਮਿਲਦੀਆਂ ਨੇ। ਅਤੇ ਇੱਕ ਥਾਂ ਸਥਾਨ ਉਹ ਬਣਿਆ ਹੋਇਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ।
ਇਹਨਾਂ ਦੇ ਅਸੀਂ ਕਰੇ ਚੁੱਕੇ ਹਾਂ। ਦੇਖੋ ਧਿਆਨ ਨਾਲ ਦੇਖੋ ਤੁਸੀਂ, ਦੇਖੋ ਧਿਆਨ ਨਾਲ। ਉੱਧਰ ਧੂਣਾ ਸਾਹਿਬ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ ਅਸੀਂ। ਅਤੇ ਉੱਧਰ ਵੀ ਬਣਿਆ ਹੋਇਆ ਜੀ। ਕਰੋ ਜੀ ਦਰਸ਼ਨ ਮਹਾਂਪੁਰਸ਼ਾਂ ਦੇ। ਧੂਣਾ ਸਾਹਿਬ ਬਣਿਆ ਹੋਇਆ ਜੀ, ਧੂਣਾ ਬਣਿਆ ਹੋਇਆ। ਬਜ਼ੁਰਗ ਬੈਠੇ ਆ, ਇਹਨਾਂ ਨੂੰ ਪੁੱਛਦੇ ਆ।
ਪੰਜ ਰੁਪਏ ਦੀ ਮੂਰੀ ਨਹੀਂ ਲੱਗਦਾ, ਦਸ ਰੁਪਏ ਦਾ ਸੱਤ ਅੱਠ ਸੌ ਰੁਪਇਆ ਆ ਜਾਂਦਾ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਇਹ ਹੇਡੋਂ ਦੇ ਬਾਬਾ ਮਨੋਹਰ ਜੀ ਦੇ ਅਸਥਾਨ ਹੈ ਜੀ।
ਹਾਂਜੀ।
ਇਹਨਾਂ ਦਾ ਕੋਈ ਇਤਿਹਾਸ ਜੀ?
ਇਤਿਹਾਸ ਤਾਂ ਵੀਰੇ ਇੰਨਾ ਕੁ ਸੁਣਿਆ ਸੀ, ਇਹ ਬਹੁਤ ਪੁਰਾਣਾ ਬਾਬੇ ਦਾ ਮੰਦਰ ਹੈ।
ਹਾਂਜੀ।
ਇਹ ਘੱਟੋ ਘੱਟ ਵੀ ਅਸੀਂ ਸੁਣ ਰਹੇ ਹਾਂ ਵੀ ਪੰਜ ਸੌ ਸਾਲ ਪੁਰਾਣੀ ਸਮਾਧੀ ਹੈ।
ਠੀਕ ਆ ਜੀ।
ਇਹ ਮਾਤਾ ਦੇ ਭਗਤ ਤੇ ਤੇ ਗਊਆਂ ਚਾਰਦੇ ਨੇ।
ਹਾਂਜੀ। ਠੀਕ ਆ ਜੀ।
ਇਹਨਾਂ ਦੇ ਜਦ ਕੋਈ ਟਾਈਮ ਆ ਗਿਆ, ਚਲੋ ਮਾਤਾ ਪ੍ਰਸੰਨ ਹੋਈ, ਇਹਨਾਂ ਨੂੰ ਇੱਥੇ ਹੀ ਡਿਊਟੀ ਲਾਤੀ, ਜਿਉਂਦੇ ਹੀ ਸਮਾ ਗਏ ਧਰਤੀ 'ਚ।
ਠੀਕ ਆ ਜੀ।
ਹੁਣ ਮੇਲਾ ਭਰਦਾ ਬਾਬੇ ਦਾ ਛੇ ਮਹੀਨੇ ਬਾਅਦ, ਸਾਲ 'ਚ ਦੋ ਮੇਲੇ ਭਰਦੇ ਨੇ।
ਠੀਕ ਆ ਜੀ। ਠੀਕ ਆ ਜੀ।
ਉਹ ਹੁਣ ਜਿਹਨਾਂ ਦੇ ਦੁੱਖ ਤਕਲੀਫ ਹੁੰਦਾ, ਕੋਈ ਮੌਕੇ ਹੋ ਗਏ ਜਾਂ ਅਟਣ ਹੋ ਗਏ ਜਾਂ ਕੋਈ ਹੋਰ ਦੁੱਖ ਤਕਲੀਫ ਹੈ, ਉਹ ਸੁੱਖਾਂ ਸੁੱਖਦੇ ਨੇ, ਉਹਨਾਂ ਨੂੰ ਆਰਾਮ ਆਉਂਦਾ, ਮੱਥਾ ਟੇਕਣ ਆਉਂਦੇ ਆ।
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਮੇਲਾ ਬਹੁਤ ਤਕੜੇ ਮੇਲੇ ਭਰਦੇ ਨੇ ਇਹਦੇ ਦੋ।
ਠੀਕ ਆ ਜੀ। ਕਿਹੜੇ ਕਿਹੜੇ ਸਮੇਂ 'ਚ ਭਰਦੇ ਆ ਜੀ ਇਹ?
ਅੱਠੇ ਦਾ ਹੁੰਦਾ ਆ
ਅੱਠ ਉਹ ਅਸ਼ਟਮੀ ਦਾ ਮੇਲਾ ਹੁੰਦਾ ਜੀ ਇਹ ਆਪਣੇ, ਇੱਕ ਤਾਂ ਅੱਸੂ ਦੇ ਨਰਾਤੇ 'ਚ ਹੁੰਦਾ, ਅੱਠਵੇਂ ਨਰਾਤੇ ਦਾ।
ਠੀਕ ਆ ਜੀ।
ਇੱਕ ਆਪਣੇ ਇਹਨਾਂ 'ਚ ਹੁੰਦਾ ਹੈ ਨਾ, ਇਹ 'ਚ
ਜੇਠ ਹਾੜ 'ਚ, ਵਿਸਾਖ 'ਚ ਜਾਂ ਕਣਕਾਂ ਵੱਢਦੇ ਹੁੰਦੇ ਆ।
ਨਹੀਂ, ਉਹ ਉਹ ਤਾਂ ਫਿਰ ਉਹਦੇ ਚਲੇ ਗਿਆ ਆਪਣੇ ਅੱਸੂ ਅੱਸੂ 'ਚ।
ਹਾਂ,
ਇੱਕ ਅੱਸੂ 'ਚ ਹੁੰਦਾ, ਇੱਕ ਇੱਕ ਆਹ ਹੁਣ ਲੰਘ ਕੇ ਗਿਆ ਜਿਹੜਾ ਦੁਸਹਿਰੇ 'ਤੇ ਦੋ ਦਿਨ ਪਹਿਲਾਂ ਹੁੰਦਾ ਜੀ ਇਹ।
ਇੱਕ ਧਾਨਾਂ ਦੀ ਵਢਾਈ 'ਚ।
ਠੀਕ ਆ ਜੀ।
ਤਾਂ ਮੈਂ ਭੁੱਲ ਗਿਆ ਮੇ ਮੇਲਾ ਉਹ ਮਹੀਨੇ ਦਾ ਨਾਂ ਨਹੀਂ ਆਉਂਦਾ ਯਾਦ।
ਠੀਕ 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 ਆ ਜੀ।
ਦੁਸਹਿਰੇ ਤੋਂ ਦੋ ਦਿਨ ਪਹਿਲਾਂ ਹੁੰਦਾ ਇਹ।
ਠੀਕ ਆ ਜੀ।
ਮਾਰਚ 'ਚ ਹੁੰਦਾ ਬਾਬਾ, ਇੱਕ ਅਕਤੂਬਰ 'ਚ ਹੁੰਦਾ।
ਅੱਛਾ ਜੀ, ਇੱਕ ਮਾਰਚ 'ਚ ਹੁੰਦਾ ਜੀ, ਇੱਕ ਅਕਤੂਬਰ 'ਚ।
ਇੱਕ ਅਕਤੂਬਰ 'ਚ ਹੁੰਦਾ।
ਹਾਂ,
ਠੀਕ ਆ ਜੀ।
ਦੋ ਮੇਲੇ ਹੁੰਦੇ ਜੀ ਨੌਵੀਂ ਦੇ,
ਠੀਕ ਆ ਜੀ। ਇੱਥੇ ਹਾਂਜੀ ਹਾਂਜੀ, ਨੌਵੀਂ ਦੇ।
ਇਹ ਅਸ਼ਟਮੀ ਦੇ ਮੇਲੇ ਹੁੰਦੇ ਆ ਦੋਏ,
ਨੌਵੀਂ ਵਾਲੇ ਦਿਨ, ਅਸ਼ਟਮੀ ਦੇ, ਅਸ਼ਟਮੀ ਦੇ।
ਠੀਕ ਆ ਜੀ।
ਅੱਠਵੇਂ ਨਰਾਤੇ।
ਹਾਂ, ਅੱਠਵੇਂ ਨਾਲ।
ਠੀਕ ਆ ਜੀ।
ਤੇ ਇਹ ਹੁਣ ਜਿਹੜੀ ਇਹ ਅਸਥਾਨ ਆਈ, ਇਹ ਬਾਬਾ ਜੀ ਦੇ ਗੁਰੂ ਦੀ ਕੌਣ?
ਇਹ ਬਾ- ਇਹ ਬਾਬਾ ਜੀ ਦੇ ਇਹ ਸਾਧੂ ਤੇ।
ਅੱਛਾ ਜੀ, ਬਾਬਾ ਜੀ ਦੀ ਅਸਥਾਨ ਉਹ ਪੱਗ ਵਾਲੇ।
ਇਹ ਬਾਬਾ ਜੀ ਦਾ ਸਥਾਨ ਉਹੀ ਆ, ਸਮਾਧੀ ਲਈ ਹੋਈ ਆ ਉਹਨਾਂ ਨੇ।
ਠੀਕ ਆ ਜੀ।
ਇਹ ਤਾਂ ਸੰਤ ਉਰੇ ਸੇਵਾ ਪਾਣੀ ਕਰਨ ਵਾਲੇ।
ਠੀਕ ਆ ਜੀ।
ਇਹ ਟੋਡਰਪੁਰ ਦੇ ਤੇ ਜੱਟਾਂ ਦੇ ਮੁੰਡਾ ਤਾ ਇਹ।
ਠੀਕ ਆ ਜੀ। ਠੀਕ ਆ ਜੀ।
ਆ ਨਾਲੇ ਇੱਕ ਕਿਲੋਮੀਟਰ ਦੇ ਟੋਡਰੇ ਪਰ ਉੱਥੇ ਦੇ ਭਗਤੀ ਭੂਤੀ ਕਰਦੇ ਤੇ ਇਹ ਉਰੇ ਇਹਨਾਂ ਦੇ ਜਿਹੜਾ ਉਰੇ ਸਾਧੂ ਪਹਿਲਾਂ ਰਹਿੰਦੇ ਤੇ ਉਹ ਪੂਰੇ ਹੋ ਗਏ ਤੇ ਉਹਨਾਂ ਨੇ ਇਹ ਆਗਰੇ ਛੱਡਤੇ।
ਹੈਗਾ ਜੀ, ਹੈਗਾ, ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਆ ਜੀ।
ਉੱਥੇ ਆਗਰੇ ਇਹਨਾਂ ਨੇ ਭਗਤੀ ਭੂਤੀ ਕਰੀ ਆਪਣੀ, ਕਈ ਸਾਲ ਹੋ ਗਏ ਤੇ ਫਿਰ ਉਹ ਸਾ ਜਿਹੜੇ ਪਹਿਲਾਂ ਇਹਨਾਂ ਦੇ ਗੁਰੂ ਤੇ ਉਹ ਉਰੇ ਦਿੱਤੇ ਤੇ ਮਾਰ ਅੱਤਵਾਦੀਆਂ ਨੇ।
ਠੀਕ ਆ ਜੀ। ਠੀਕ ਆ ਜੀ।
ਉਹਨਾਂ ਨੇ ਮਾਰਨ ਤੋਂ ਬਾਅਦ ਫਿਰ ਇਹਨਾਂ ਨੂੰ ਗੱਦੀ ਤੇ ਬਿਠਾਇਆ ਲਿਆ।
ਠੀਕ ਆ ਜੀ।
ਇਹਨਾਂ ਨੇ ਸੋਹਣੀ ਸੇਵਾ ਪਾਣੀ ਕਰਿਆ, ਚੰਗੇ ਭਗਤ ਤੇ ਵੀ ਬਹੁਤ ਤਪੱਸੀ ਤੇ।
ਹਾਂਜੀ ਹਾਂਜੀ। ਠੀਕ ਆ ਜੀ।
ਫਿਰ ਇਹ ਵੀ ਦਸ ਬਾਰਾਂ ਸਾਲ ਉਰੇ ਰਹੇ ਤਾਂ ਫਿਰ ਇਹ ਸਰੀਰ ਆਪਣਾ ਛੱਡ ਗਏ।
ਠੀਕ ਆ ਜੀ। ਜਿਹੜੀ ਜਾਣਦੀ ਉਹ ਪੱਗ ਵਾਲੀ ਆ, ਉਹ ਬਾਬਾ ਮਨੋਹਰ ਜੀ ਨੇ।
ਉਹ ਬਾਬਾ ਮਨੋਹਰ ਦੇ ਨੇ ਜੀ।
ਠੀਕ ਆ ਜੀ, ਠੀਕ ਆ ਜੀ। ਤੇ ਉਧਰ ਧੂਣਾ ਸਾਹਿਬ ਆ ਜੀ ਉਹ।
ਹਾਂਜੀ ਹਾਂਜੀ।
ਦੇਖੋ ਜੀ, ਸੰਗਤ ਆ ਰਹੀ ਆ ਐਤਵਾਰ ਦਾ ਦਿਨ ਹੋਣ ਕਰਕੇ ਮੱਥਾ ਟੇਕਣ। ਆਹ ਦੇਖੋ ਜੀ, ਬਾਬਾ ਮਨੋਹਰ ਦਾਸ ਜੀ, ਧੂਣਾ ਸਾਹਿਬ ਆ ਜੀ। ਤੁਹਾਨੂੰ ਦਰਸ਼ਨ ਕਰਾਉਂਦੇ ਆ ਧੂਣਾ ਸਾਹਿਬ ਦੇ। ਕਰੋ ਜੀ ਦਰਸ਼ਨ। ਸਾਧੂ ਮਹਾਤਮਾ ਪਏ ਨੇ। ਇਹ ਰਸੋਈ ਘਰ ਆ ਜੀ, ਜੂਠੇ ਭਾਂਡੇ ਧੋਣ ਵਾਸਤੇ ਬਣਿਆ ਹੋਇਆ। ਕਰੋ ਜੀ ਇੱਕ ਵਾਰ ਫੇਰ ਦਰਸ਼ਨ ਤੁਸੀਂ ਹਨੂੰਮਾਨ ਜੀ ਦੇ। ਹਾਂਜੀ, ਬਾਬਾ ਮਨੋਹਰ ਜੀ, ਉਹ ਸਥਾਨ ਹੈ ਜੀ ਇਹਨਾਂ ਦਾ।
ਬਾਬਾ ਮਨੋਹਰ ਜੀ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਬਾਬਾ ਜੀ ਤੋਂ ਪਤਾ ਲੱਗਿਆ ਇਹ ਬਾਬਾ ਮਨੋਹਰ ਦਾਸ ਜੀ ਨੇ ਜੀ। ਜਿਹੜੀ ਸਮਾਧੀ ਇੱਥੇ ਹੀ ਸਮਾਧੀ ਇਹਨਾਂ ਨੇ ਧਰਤੀ 'ਤੇ ਸਮਾ ਗਏ ਤੀ ਇਸ ਸਥਾਨ 'ਤੇ ਜੀ ਇਹ। ਅਤੇ ਬਜ਼ੁਰਗਾਂ ਦੇ ਦੱਸਣ ਅਨੁਸਾਰ ਅਤੇ ਇਹ ਜਿਹੜੇ ਸਾਧੂ ਆ ਜੀ, ਬਜ਼ੁਰਗ ਦੱਸਦੇ ਨੇ ਵੀ ਇਹ ਜਿਹੜਾ ਟੋਡਰਪੁਰ ਵਾਲਾ ਦੱਸਿਆ ਵੀ ਟੋਡਰਪੁਰ ਦਾ ਸੀਗਾ ਮੁੰਡਾ, ਸਾਧੂ ਬਣੇ, ਇਹ ਸੀਗੇ ਉਹ ਸਾਧੂ ਟੋਡਰਪੁਰ ਤੋਂ। ਇਹ ਵੀ ਇੱਥੇ ਹੀ ਆਪਣਾ ਸਰੀਰ ਛੱਡ ਗਏ ਸੀ। ਦੇਖੋ ਜੀ, ਇਹ ਜਿਹੜੇ ਅਸਥਾਨ ਨੇ ਪੁਰਾਤਨ ਸਾਧੂ ਮਹਾਤਮਾ ਨੇ, ਇਹ ਦੁਨੀਆ 'ਚ ਬਿਰਲੇ ਹੀ ਹੁੰਦੇ ਨੇ, ਜਿਵੇਂ ਬਾਬਾ ਮਨੋਹਰ ਜੀ ਸੀ। ਅਤੇ ਬਿਰਲੇ ਹੀ ਹੁੰਦੇ ਨੇ, ਇਹਨਾਂ ਦੇ ਦਰਸ਼ਨ ਕਰਨ ਬਹੁਤ ਕਿਸਮਤ ਨਾਲੇ ਹੁੰਦੇ ਨੇ ਦਰਸ਼ਨ। ਅਤੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ।